ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਹੈ ਆਪਣਾ ਪੇਜ Punjab Toor। ਦਰਸ਼ਕ ਵੀਰੋ, ਤੁਹਾਡੇ ਵਾਸਤੇ ਆਪਾਂ ਅੱਜ Dzire ਗੱਡੀ ਲੈ ਕੇ ਆਏ ਹਾਂ। ਬਹੁਤ ਵਧੀਆ ਗੱਡੀ ਹੈ, ਲਾਈਟ ਤੇ ਨਿਗਾਹ ਮਰਾ ਦੀ ਬਾਈ ਜੀ। ਕਸਟਮਰ ਦੀ ਗੱਡੀ ਹੈ ਬਾਈ ਜੀ। ਲਾਈਟ ਤੁਹਾਨੂੰ ਨਵੀਂ ਪਵਾ ਕੇ ਦਿੱਤੀ ਜਾਊਗੀ। ਬੰਪਰ ਮੂਹਰਲਾ ਪੇਂਟ ਹੁੰਦਾ, ਪੇਂਟ ਕਰਾ ਕੇ ਦਿੱਤਾ ਜਾਊ। ਬਾਕੀ ਗੱਡੀ ਬਾਈ ਜੀ ਓਰੀਜਨਲ ਆ। ਰੇਟ ਬਹੁਤ ਘੱਟ ਆ ਗੱਡੀ ਦਾ, ਮਾਡਲ ਉੱਚਾ, 13/14 Dzire VDI original, centre locking ਵਾਲੀ ਗੱਡੀ ਦੇ ਨਾਲ ਚਾਬੀ ਆ। ਇਹ ਵੀ ਮਰਾਦੀ ਕਰਾਂ ਨਿਗਾਹ, ਟਾਇਰਾਂ ਤੇ ਨਿਗਾਹ ਮਰਾ ਦੀ। ਟਾਇਰ ਬਾਈ JK company ਦੇ ਆ, ਚਾਰੇ ਟਾਇਰ ਨਵੇਂ ਆ, ਬਿਲਕੁਲ ਨਿਊ। ਲੈ ਵੀ ਅੰਦਰ ਬਾਹਰ ਕਰਾਂ ਮਰਵਾਈ ਨਿਗਾਹ। ਮੈਟ ਬਹੁਤ ਸੋਹਣੇ ਆ, ਸੀਟ ਕਵਰ ਬਿਲਕੁਲ ਨਵੀਂ, ਇੰਟੀਰੀਅਰ ਵਜੋਂ ਗੱਡੀ ਸਾਫ ਸੁਥਰੀ ਹੈ, ਓਕੇ ਗੱਡੀ ਹੈ ਸਾਰੀ, ਲੱਗੀ ਵੱਜੀ ਕਿਤੋਂ ਨਹੀਂ, ਕਸਟਮਰ ਦੀ ਗੱਡੀ ਹੈ ਬਾਈ ਜੀ। ਤੇ ਡੀਲ ਆਪਾਂ ਤੁਹਾਡੀ ਕਰਵਾ ਦਿਆਂਗੇ ਬਾਈ ਹੁਣਾਂ ਨਾਲ। ਇਹ ਵੀ ਸਾਰੀ ਗੱਡੀ ਦੇ ਛੱਤ ਛੁੱਤ ਤੇ ਮਰਾਦੀ ਕਰਾਂ ਨਿਗਾਹ, ਡਿੱਗੀ ਡੁੱਗੀ ਚੰਗੀ ਤਰ੍ਹਾਂ ਦਿਖਾ ਦੀ। ਤੀਜੇ ਨਾਂ ਦੀ ਹੈ, ਬੀਮਾ ਪੋਲਿਊਸ਼ਨ ਗੱਡੀ ਦਾ ਪਿਆ, ਓਰੀਜਨਲ VDI ਹੈ, 13/14, ਪੰਜਾਬ ਨੰਬਰ ਲੱਗਿਆ ਵਾ, PB 19 ਬਰਨਾਲੇ ਦਾ। ਲੈ ਵੀ ਆਹ ਸਾਈਡ ਤੇ ਮਰਵਾ ਦੀ ਕਰਾਂ ਨਿਗਾਹ, ਪੂਰੀ ਸੋਹਣੀ ਤੇ ਸਾਫ ਸੁਥਰੀ ਗੱਡੀ ਆ, ਤੀਜੇ ਨਾਂ ਦੀ ਆ, ਬੀਮਾ ਪੋਲਿਊਸ਼ਨ ਪਿਆ ਗਾ। ਪਾਸਿੰਗ ਗੱਡੀ ਦੀ ਬਹੁਤ ਪਈ ਆ ਹਜੇ ਆਪ ਨੂੰ ਵੀ ਫਿਲਹਾਲ। ਲੈ ਵੀ ਇੰਜਨ ਤੇ ਮਰਵਾਈ ਕਰਾਂ ਨਿਗਾਹ, ਗੋਡੇ ਵੀ ਲੱਗੀ ਨਹੀਂ, ਵੱਜੀ ਨਹੀਂ, ਕੋਈ ਕੰਮ ਖਰਚਾ ਨਹੀਂ ਗੱਡੀ ਦੇ ਵਿੱਚ। ਲੈ ਵੀ ਇੰਜਨ ਤੇ ਮਰਵਾ ਦੀ ਕਰਾਂ ਨਿਗਾਹ, ਗੋਡੇ ਪਿੱਲਰ ਤੇ ਮਰਾ ਦੀ ਨਿਗਾਹ, ਸਾਫ ਸੁਥਰੀ ਆ, ਫੱਟੀ ਫੁੱਟੀ ਓਕੇ ਆ, ਸਰਵਿਸ ਹੋਈ ਵੀ ਆ। ਜੋ ਗੱਡੀ ਆਪਣੇ ਕੋਲੇ ਵਿਕਣ ਵਾਸਤੇ ਹੁੰਦੀ ਹੈ ਜਾਂ ਆਪਾਂ ਆਪਦੀ ਲਿਆਉਣੇ ਆ ਬਾਈ, ਸਰਵਿਸ ਆਪਾਂ ਪਹਿਲੇ ਨੰਬਰ ਤੇ ਕਰਾ ਕੇ ਦਿੰਨੇ ਆ। ਸਰਵਿਸ ਹੋਈ ਵੀ ਆ, ਫਿਲਟਰ ਵਗੈਰਾ ਚੇਂਜ ਆ। ਇਹ ਵੀ ਸੀਸਿਆਂ ਤੇ ਜ਼ਰੂਰ ਨਿਗਾਹ ਮਰਾ ਦੀ ਮਾੜੀ ਜੀ, ਸੀਸੇ ਸਾਰੇ ਗੱਡੀ ਦੇ ਨਾਲ ਦੇ ਆ, ਇੱਕ ਅੱਧਾ ਪੀਸ ਚੇਂਜ ਹੋਊਗਾ, ਸਾਰੇ ਸੀਸੇ ਨਾਲ ਦੇ ਆ ਬਾਈ ਜੀ। 13 ਮੈਨੂਫੈਕਚਰਿੰਗ ਆ, ਰਜਿਸਟਰ 14, 13/14 ਗੱਡੀ ਆ, VDI, ਚਿੱਟੇ ਕਲਰ ਦੀ ਆ, ਤੀਜੇ ਨਾਂ ਦੀ ਆ, ਸਾਫ ਸੁਥਰੀ ਤੇ ਸੋਹਣੀ ਗੱਡੀ ਆ। ਜਿਹੜੀ ਗੱਡੀ ਦੀ ਡਿਮਾਂਡ ਆ ਦਰਸ਼ਕੋ, ਉਹ ਓਨਲੀ 3 ਲੱਖ ਤੇ 10,000 ਡਿਮਾਂਡ ਹੈਗੀ। ਇਸ ਰੇਟਾਂ ਦੇ ਵਿੱਚ ਕੋਈ ਗੱਡੀ ਨਹੀਂ ਤੁਹਾਨੂੰ ਮਿਲਦੀ। ਲਾਈਟ ਨਵੀਂ ਪਵਾ ਕੇ ਦਿੱਤੀ ਜਾਊਗੀ, ਬੰਪਰ ਪੇਂਟ ਕਰਾ ਕੇ ਦਿੱਤਾ ਜਾਊਗਾ। 3 ਲੱਖ 10,000 ਡਿਮਾਂਡ ਆ, ਨੈਗੋਸ਼ੀਏਬਲ ਰੇਟ ਆ, ਇਹਦੇ ਚੋਂ ਵੀ ਤੁਹਾਡਾ ਮਾਣ ਤਾਨ ਕਰ ਦਿਆਂਗੇ। ਦਰਸ਼ਕ ਵੀਰੋ, ਆਪਣਾ ਨੰਬਰ ਸਕਰੀਨ ਤੇ ਛੱਡ ਦਿਆਂਗੇ, ਸੰਪਰਕ ਕਰ ਲਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।